ਹਰ ਰੋਜ਼ ਦਿਹਾੜੀ ਮਿਲ ਜਾਂਦੀ ਹੈ?
ਨਾ ਜੀ ਨਾ, ਨਹੀਂ ਮਿਲਦੀ।
ਤੇ ਜਿਸ ਦਿਨ ਦਿਹਾੜੀ ਨਹੀਂ ਮਿਲਦੀ ਫਿਰ ਤੁਸੀਂ ਇੱਥੋਂ ਫਿਰ ਕਿਸ ਤਰ੍ਹਾਂ ਮਨ ਉਦਾਸ ਹੁੰਦਾ ਤੁਹਾਡਾ ਜਾਣ ਲੱਗੇ?
ਹਾਂ, ਇਹ ਪਿੰਡ ਨੂੰ ਮੁੜ ਜਾਂਦੇ ਹਾਂ ਜੀ।
ਹਾਂ, ਘਰੇ ਬੱਚੇ ਨੇ, ਉਹਨਾਂ ਨੂੰ ਤਾਂ ਸੌਦਾ ਪੱਤਾ ਚਾਹੀਦਾ, ਉਹਨਾਂ ਨੂੰ ਚੀਜ਼ ਚਾਹੀਦੀ ਹੈ ਖਾਣ ਵਾਸਤੇ, ਦੁੱਧ ਚਾਹੀਦਾ ਫਿਰ।
ਹਾਂ ਹਾਂ ਹਾਂ, ਸਾਰਾ ਕੁਝ ਚਾਹੀਦਾ,
ਹਾਂ
ਆਟਾ ਵੀ ਚਾਹੀਦਾ, ਸਮਾਨ ਸਾਰਾ ਬਾਲਣ ਵੀ ਚਾਹੀਦਾ।
ਹਾਂਜੀ, ਖੜ੍ਹੇ ਹਾਂ ਦੋਰਾਹਾ ਦੇ ਲੇਬਰ ਚੌਂਕ ਦੇ ਵਿੱਚ। ਇਹ ਲੇਬਰ ਚੌਂਕ ਸਿਰਫ ਕਹਿਣ ਨੂੰ ਲੇਬਰ ਚੌਂਕ ਹੈ, ਪਰੰਤੂ ਜੋ ਇੱਥੇ ਸਾਡੇ ਮਜ਼ਦੂਰ ਭਾਈ ਖੜ੍ਹਦੇ ਨੇ, ਇਹਨਾਂ ਕੋਲੇ ਕੋਈ ਵੀ ਸਹੂਲਤ ਨਹੀਂ ਹੈ ਜਿੱਥੇ ਇਹ ਖੜ੍ਹ ਸਕਣ। ਦੇਖ ਸਕਦੇ ਹੋ ਸੜਕ ਦੇ ਕਿਨਾਰਿਆਂ ਦੇ ਉੱਪਰ ਇਹ ਮਜ਼ਦੂਰ ਭਰਾ ਸਾਡੇ ਬੈਠਦੇ ਨੇ। ਸਾਡੇ ਭਾਰਤ ਦੀ ਆਰਥਿਕਤਾ ਹੈ, ਸਾਡੇ ਸਮਾਜ ਦੇ ਵਿੱਚ ਬਹੁਤ ਹੀ ਅਹਿਮ ਯੋਗਦਾਨ ਪਾਉਂਦੇ ਨੇ ਮਜ਼ਦੂਰ ਭਰਾ। ਜੋ ਜਿਨ੍ਹਾਂ ਘਰਾਂ ਦੇ ਵਿੱਚ ਅਸੀਂ ਰਹਿੰਦੇ ਹਾਂ, ਕੋਠੀਆਂ ਵਿੱਚ ਰਹਿੰਦੇ ਹਾਂ, ਘਰਾਂ ਵਿੱਚ ਰਹਿੰਦੇ ਹਾਂ, ਉਹਨਾਂ ਦੀਆਂ ਉਸਾਰੀਆਂ ਦੇ ਵਿੱਚ ਇੰਡਸਟਰੀ ਦੇਖ ਲਓ, ਇੰਡਸਟਰੀ ਦੇ ਵਿੱਚ ਇਹਨਾਂ ਮਜ਼ਦੂਰਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹ ਡੇਲੀ ਵੇਜ ਵਾਲੇ ਮਜ਼ਦੂਰ ਨੇ, ਹੈਂਡ ਟੂ ਮਾਊਥ ਨੇ, ਹਰ ਰੋਜ਼ ਕਮਾ ਕੇ ਖਾਣ ਵਾਲੇ ਲੋਕ ਨੇ, ਆਪਦਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਇਹਨਾਂ ਮਜ਼ਦੂਰਾਂ ਦੀ ਲੰਮੇ ਸਮੇਂ ਤੋਂ ਮੰਗ ਚੱਲੀ ਆ ਰਹੀ ਹੈ ਕਿ ਇਹਨਾਂ ਨੂੰ ਬੈਠਣ ਦੇ ਲਈ ਕੋਈ ਇੱਕ ਪ੍ਰੋਪਰ ਜੋ ਟਿਕਾਣਾ ਉਹ ਪ੍ਰੋਵਾਈਡ ਕੀਤਾ ਜਾਵੇ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ ਵੀ ਬੇਨਤੀ ਕੀਤੀ ਗਈ ਸੀ। ਹੁਣ ਇਹਨਾਂ ਮਜ਼ਦੂਰਾਂ ਨੇ ਮੰਗ ਕਰ ਰਹੇ ਨੇ, ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਇਹਨਾਂ ਦੇ ਜੋ ਬੈਠਣ ਦੇ ਲਈ ਇੱਕ ਜੋ ਪ੍ਰਬੰਧ ਕੀਤਾ ਜਾਵੇ ਜਿੱਥੇ ਇਹ ਬੈਠ ਸਕਣ, ਕਿਉਂਕਿ ਜਿੱਥੇ ਬੈਠਦੇ ਨੇ ਇਹ ਰਿਹਾਇਸ਼ੀ ਇਲਾਕਾ, ਤੇ ਇਸ ਕਰਕੇ ਜੋ ਇੱਥੇ ਸਥਾਨਕ ਲੋਕ ਨੇ ਉਹ ਇਸ ਗੱਲ ਦੀ ਆਬਜੈਕਸ਼ਨ ਕਰਦੇ ਨੇ, ਇਸ ਗੱਲ ਦੇ ਉਹਨਾਂ ਨੂੰ ਇਸ ਗੱਲ ਦਾ ਉਹਨਾਂ ਵਿਰੋਧ ਕਰਦੇ ਨੇ ਕਿ ਇਹ ਰਿਹਾਇਸ਼ੀ ਇਲਾਕਾ ਤੇ ਇੱਥੇ ਮਜ਼ਦੂਰ ਬਹਿੰਦੇ ਨੇ।
ਉਹ ਲਾਸਟ ਦਾ ਗਾਣਾ ਉੱਪਰ।
ਹਾਲਾਂਕਿ ਮਜ਼ਦੂਰ ਨੇ, ਇਹਨਾਂ ਦੀ ਮਜਬੂਰੀ ਆ ਇੱਥੇ ਬੈਠਣਾ, ਪੁਰਾਣਾ ਅੱਡਾ ਬਣਿਆ ਹੋਇਆ। ਆਓ ਇਹਨਾਂ ਮਜ਼ਦੂਰਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਮਜ਼ਦੂਰਾਂ ਦੀਆਂ ਕੀ ਮੰਗਾਂ ਨੇ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
मेरा नाम सर महेंद्र पाल है।
ਹਾਂਜੀ।
मैं सर कह रहा हूँ, सरकार और प्रशासन से मेरी ये अपील है कि मेरे को कहीं मुस्तकिल जगह लेबर को बैठने के की जगह मतलब व्यवस्था करे। हाँ जी सर।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਬੈਠ ਰਹੇ ਹੋ ਇਸ ਚੌਂਕ 'ਚ?
मेरे को तो सर तकरीबन हो गया 20 साल हो गए इधर बैठते बैठते पक्का।
ਹੂੰ
पर पहले हम लोग उधर बैठते थे, वहाँ से भी हटा दिया गया, अब इधर आ गए। यहाँ से भी लोग कुछ न कुछ गए, कोई कहता है गुटखा खाते, कोई कहता है बीड़ी पीते, इन्हों हटाओ, इस करके सर हटा देते हैं यहाँ से।
ਹੂੰ ਹੂੰ ਉਧਰ ਤੁਸੀਂ ਕਿੰਨਾ ਟਾਈਮ ਸਮਾਂ ਬੈਠਦੇ ਰਹੇ ਹੋ?
उधर सर तकरीबन अभी एक महीना हुआ तब से हम लोग इधर आए हैं, बाकी हम लोग उधर ही बैठते थे 15 साल से। हाँ।
ਮਤਲਬ ਤੁਹਾਡਾ ਇੱਕ ਟਿਕਾਣਾ ਬਣਿਆ ਹੋਇਆ, ਲੋਕ ਇੱਥੇ ਆਉਂਦੇ ਨੇ ਤੇ ਤੁਹਾਨੂੰ ਇੱਥੋਂ ਮਤਲਬ ਤੁਸੀਂ ਡੇਲੀ ਵੇਜ ਵਾਲੇ ਤੁਸੀਂ ਹੈਗੇ ਹੋ, ਹਰ ਰੋਜ਼ ਤੁਸੀਂ ਮਤਲਬ ਮਜ਼ਦੂਰੀ ਕਰਦੇ ਹੋ, ਤੇ ਜਿਸ ਦਿਨ ਕੰਮ ਤੁਹਾਨੂੰ ਨਹੀਂ ਮਿਲਦਾ ਫਿਰ ਤੁਸੀਂ ਫਿਰ ਵਾਪਸ ਇਸ ਤਰ੍ਹਾਂ ਹੀ ਚਲੇ ਜਾਂਦੇ?
हाँ जी। हाँ हाँ जी, हाँ जी, बिल्कुल। हाँ जी सर। हाँ जी सर, उस दिन वापस जाना पड़ता है। हाँ जी।
ਤੁਸੀਂ ਕਿਸੇ ਸਰਕਾਰੀ ਅਧਿਕਾਰੀ ਕੋਲੇ ਜਾਂ ਪੰਜਾਬ ਸਰਕਾਰ ਕੋਲੇ ਕੋਈ ਅਪੀਲ ਦਲੀਲ ਕੀਤੀ ਹੋਵੇ ਵੀ ਸਾਨੂੰ ਬੈਠਣ ਦਾ ਕੋਈ ਟਿਕਾਣਾ ਦਿੱਤਾ ਜਾਵੇ?
यहाँ पर सर ऐसे मीडिया कर्मी कई बार आ गए कि वो लेके के गए हैं सारा फोटो वोटो वीडियो बना के, कहते हैं मैं प्रशासन से अपील करूँगा तुम्हारे लिए, पर अभी तक सर कोई सुनवाई नहीं हुई।
ਹੂੰ
हाँ जी सर।
ਨਗਰ ਕੌਂਸਲ ਦੇ ਕਿਸੇ ਅਧਿਕਾਰੀ ਨੂੰ ਤੁਸੀਂ ਗੱਲ ਕੀਤੀ ਆ ਵੀ ਸਾਨੂੰ ਕੋਈ ਟਿਕਾਣਾ?
नहीं सर, उनको कोई अभी लिखित में कुछ नहीं दिया गया। बाकी ऐसे ही हम लोग का ना मीडिया थ्रू के तहत मतलब उनको जानकारी दी, लेकिन अभी तक कोई इसके ऊपर सुनवाई नहीं हुई।
ਤੇ ਕੀ ਮੰਗ ਕਰਦੇ ਹੋ ਫਿਰ ਤੁਸੀਂ ਹੁਣ ਪੰਜਾਬ ਸਰਕਾਰ ਤੋਂ, ਕਿਉਂਕਿ ਇਹ ਆਮ ਲੋਕਾਂ ਦੀ ਸਰਕਾਰ ਹੈ?
सरकार से सर मेरे को यही अपील है कि हम लोगों को पक्का कहीं ठिकाना मिल जाए, जहाँ से हमको रोज़ रोज़ हटाया ना जा सके, थोड़ी बैठने के लिए कोई शेड वगैरह की व्यवस्था कर दी जाए।
ਹੂੰ ਹੂੰ
बस सर यही मैं चाहता हूँ। हाँ जी सर।
ਹਾਂਜੀ, ਭਰਾ ਜੀ, ਕੀ ਨਾਂ ਜੀ ਤੁਹਾਡਾ ਜੀ?
ਹਾਂ ਜੀ, ਸਿੰਦਰ ਸਿੰਘ।
ਸਿੰਦਰ ਸਿੰਘ ਜੀ, ਕਿੰਨੇ ਕਿੰਨੇ ਸਾਲਾਂ ਤੋਂ ਤੁਸੀਂ ਮਜ਼ਦੂਰੀ ਕਰ ਰਹੇ ਹੋ ਤੇ ਕਿਹੜਾ ਪਿੰਡ ਆ ਤੁਹਾਡਾ?
ਮਜ਼ਦੂਰ, ਸਾਡਾ ਪਿੰਡ ਜੀ ਧਮੋਟ।
ਧਮੋਟ ਤੋਂ ਤੁਸੀਂ ਇੱਥੇ ਆਉਂਦੇ ਹੋ।
ਹਾਂ ਹਾਂ ਜੀ,
ਕਿੰਨੇ ਸਾਲਾਂ ਤੋਂ ਲਗਾਤਾਰ ਇੱਥੇ ਮਜ਼ਦੂਰੀ ਕਰਦੇ ਆ ਰਹੇ ਹੋ ਤੁਸੀਂ, ਬੈਠਦੇ ਹੋ?
ਹੋ ਗਏ ਜੀ 20 ਸਾਲ।
20 ਸਾਲ 'ਚ ਲੱਗਿਆ ਵੀ ਜੋ ਮਜ਼ਦੂਰਾਂ ਦੇ ਹਾਲਾਤ ਨੇ ਥੋੜ੍ਹੇ ਬਹੁਤ ਬਦਲੇ ਨੇ?
ਹਾਂ ਜੀ।
ਸਰਕਾਰਾਂ ਅਕਾਲੀ ਰਹੀ ਆ, ਕਾਂਗਰਸ ਰਹੀ ਆ, ਆਮ ਆਦਮੀ ਪਾਰਟੀ ਰਹੀ ਆ, ਕੋਈ ਤੁਹਾਡੇ ਮਜ਼ਦੂਰਾਂ ਦੇ ਹਾਲਾਤ 'ਚ ਫਰਕ ਨਹੀਂ ਪਿਆ?
ਨਾ ਜੀ ਨਾ, ਕੋਈ ਨਹੀਂ ਸੁਣਦਾ ਜੀ। ਨਾ ਨਾ।
ਤੁਸੀਂ ਪਹਿਲਾਂ ਵੀ ਇੱਥੇ ਸੜਕਾਂ 'ਤੇ ਬੈਠਦੇ ਸੀਗੇ, ਹੁਣ ਵੀ ਤੁਸੀਂ ਸੜਕਾਂ 'ਤੇ ਬੈਠਦੇ ਹੋ।
ਹਾਂ ਜੀ ਹਾਂ, ਸੜਕਾਂ 'ਤੇ ਬਹਿੰਦੇ ਹਾਂ ਜੀ, ਸੜਕਾਂ 'ਤੇ ਬਹਿੰਦੇ ਹਾਂ। ਹੁਣ ਤੁਹਾਨੂੰ ਪਤਾ ਹੀ ਆ, ਦੇਖੀ ਆ ਤੁਸੀਂ।
ਕਿੰਨੀ ਦਿਹਾੜੀ ਹੈ ਬਾਪੂ ਜੀ ਤੁਹਾਡੀ? ਕਿੰਨੀ ਦਿਹਾੜੀ ਆ?
ਸਾਡੀ ਦਿਹਾੜੀ ਜੀ 600।
600 ਰੁਪਏ ਲੈਂਦੇ ਹੋ।
ਹਾਂ।
ਹਰ ਰੋਜ਼ ਦਿਹਾੜੀ ਮਿਲ ਜਾਂਦੀ ਹੈ?
ਨਾ ਜੀ ਨਾ, ਨਹੀਂ ਮਿਲਦੀ।
ਨਾ ਜੀ ਨਾ,
ਫਿਰ ਜਿਸ ਦਿਨ ਦਿਹਾੜੀ ਨਹੀਂ ਮਿਲਦੀ, ਫਿਰ ਤੁਸੀਂ ਇੱਥੋਂ ਫਿਰ ਕਿਸ ਤਰ੍ਹਾਂ ਮਨ ਉਦਾਸ ਹੁੰਦਾ ਤੁਹਾਡਾ ਜਾਣ ਲੱਗੇ?
ਹਾਂ, ਇਹ ਪਿੰਡ ਨੂੰ ਮੁੜ ਜਾਂਦੇ ਹਾਂ ਜੀ।
ਹਾਂ, ਘਰੇ ਬੱਚੇ ਨੇ, ਉਹਨਾਂ ਨੂੰ ਤਾਂ ਸੌਦਾ ਪੱਤਾ ਚਾਹੀਦਾ, ਉਹਨਾਂ ਨੂੰ ਚੀਜ਼ ਚਾਹੀਦੀ ਹੈ ਖਾਣ ਵਾਸਤੇ, ਦੁੱਧ ਚਾਹੀਦਾ ਫਿਰ।
ਹਾਂ ਹਾਂ ਹਾਂ, ਸਾਰਾ ਕੁਝ ਚਾਹੀਦਾ,
ਹਾਂ
ਆਟਾ ਵੀ ਚਾਹੀਦਾ, ਸਮਾਨ ਸਾਰਾ, ਬਾਲਣ ਵੀ ਚਾਹੀਦਾ।
ਬਾਪੂ ਜੀ, ਬੜੇ ਬੜੇ ਆਮ ਆਦਮੀ ਪਾਰਟੀ ਸਰਕਾਰ ਨੇ ਵਾਅਦੇ ਕੀਤੇ ਸੀਗੇ ਕਿ ਅਸੀਂ 1000 ਰੁਪਈਆ ਬੀਬੀਆਂ ਨੂੰ ਦੇਵਾਂਗੇ, ਅਸੀਂ ਮਜ਼ਦੂਰਾਂ ਦੇ ਲਈ ਇਹ ਕਰਾਂਗੇ।
ਨਾ
ਕੁਛ ਲੱਗਿਆ 3 ਸਾਲਾਂ ਦੇ ਵਿੱਚ ਕੋਈ ਸੁਧਾਰ ਹੋਇਆ?
ਨਾ ਨਾ, ਜਮਾ ਹੀ ਨਹੀਂ ਕੁਛ ਲੱਗਿਆ ਜੀ, ਜਮਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਜਮਾ।
ਹਾਂ, ਧਮੋਟ ਤੋਂ ਤੁਸੀਂ ਸਾਈਕਲ 'ਤੇ ਆਉਂਦੇ ਹੋ ਇੱਥੇ?
ਨਾ ਜੀ ਨਾ, ਆਪਣੇ ਬੱਸ ਆਉਂਦੇ ਆ
ਬੱਸ
ਕਿਰਾਇਆ ਲਾ ਕੇ ਆਉਂਦੇ ਜੀ।
ਕਿਰਾਇਆ ਲਾ ਕੇ।
ਕਿਰਾਇਆ ਲੈ ਕੇ ਆਉਂਦੇ ਹੋ?
ਹਾਂ ਜੀ।
ਅੱਛਾ, ਤੇ ਬੈਠਣ ਦਾ ਟਿਕਾਣਾ ਤੁਸੀਂ ਨਾ ਅਕਾਲੀਆਂ ਨੇ ਕੀਤਾ, ਨਾ ਕਾਂਗਰਸ ਨੇ, ਨਾ ਆਮ ਆਦਮੀ ਪਾਰਟੀ ਨੇ।
ਨਾ, ਕਿਸੇ ਨੇ ਨਹੀਂ ਕਰਿਆ ਨਾ।
ਸਿਰਫ ਮਜ਼ਦੂਰਾਂ ਦਾ ਇੱਕ ਨਾਅਰਾ ਲਾਇਆ ਜਾਂਦਾ ਹੈ, ਕਿਸਾਨ ਮਜ਼ਦੂਰ ਏਕਤਾ ਨਾਅਰਾ ਲਾਇਆ ਜਾਂਦਾ ਹੈ, ਕਿਉਂਕਿ ਕਿਸਾਨਾਂ ਕੋਲ ਤਾਂ ਫਿਰ ਜ਼ਮੀਨ ਹੈ ਉਹਨਾਂ ਕੋਲੇ, ਮਜ਼ਦੂਰਾਂ ਕੋਲ ਤਾਂ ਜ਼ਮੀਨ ਵੀ ਨਹੀਂ ਹੈ।
ਹਾਂ ਜੀ।
ਉਹਨਾਂ ਕੋਲੇ ਤਾਂ ਸਿਰਫ ਆਪਣੀ ਲੇਬਰ ਹੁੰਦੀ ਹੈ ਵੇਚਣ ਵਾਸਤੇ, ਜਾਂ ਉਹਨਾਂ ਕੋਲੇ ਜਾਗਦੇ ਜ਼ਮੀਰ ਹੁੰਦੇ ਨੇ।
ਹਾਂ ਜੀ ਹਾਂ ਹਾਂ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ? ਕੀ ਮੰਗ ਕਰਦੇ?
ਪੰਜਾਬ ਸਰਕਾਰ ਤੋਂ ਵੀ ਸਾਨੂੰ ਸ਼ੈੱਡ ਮਿਲਣਾ ਚਾਹੀਦਾ ਬੈਠਣ ਨੂੰ ਜਗ੍ਹਾ।
ਹੋਰ ਸਹੂਲਤਾਂ ਕੋਈ, ਤੁਹਾਡਾ ਕੋਈ ਇੰਸ਼ੋਰੈਂਸ ਹੋਣਾ ਚਾਹੀਦਾ, ਹੋਰ ਇੱਦਾਂ ਦੀਆਂ ਸਹੂਲਤਾਂ ਕੋਈ?
ਹਾਂ ਜੀ, ਸਹੂਲਤ ਤਾਂ ਹੁਣ ਦਿੰਦੀ ਨਹੀਂ ਜਦ ਬਈ ਮੰਗੇ ਕੀ,
ਹੂੰ
ਜਦ ਸਹੂਲਤ ਕੋਈ ਦਿੰਦੇ ਹੀ ਨਹੀਂ ਫਿਰ ਮੰਗੂਗਾ ਕੀ?
ਹੂੰ ਤੇ ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਹੁਣ ਮੰਗ ਵੀ ਸਾਨੂੰ ਸ਼ੈੱਡ ਮਿਲਣਾ ਚਾਹੀਦਾ ਜੀ।
ਸ਼ੈੱਡ ਮਿਲਣਾ ਚਾਹੀਦਾ। ਠੀਕ ਹੈ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਸੁਖਦੀਪ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕੱਦੋਂ ਪਿੰਡ ਹੈ ਜੀ।
ਅੱਛਾ, ਕਿੰਨੇ ਸਾਲ ਹੋ ਗਏ ਜੀ ਤੁਹਾਨੂੰ ਇੱਥੇ ਬੈਠਦੇ ਨੂੰ?
ਇੱਥੇ ਜੀ ਮੈਨੂੰ ਤਾਂ 15 ਸਾਲ ਹੋ ਗਏ ਜੀ ਇੱਥੇ ਆਏ ਨੂੰ।
ਹਾਂਜੀ।
ਹਾਂ ਜੀ, ਕਦੇ ਪੰਜ ਪੰਜ ਦਿਨ ਕੰਮ ਨਹੀਂ ਮਿਲਦਾ, ਉੱਕਣੇ ਚਲੇ ਜਾਂਦੇ ਆ, ਉੱਕਣੇ ਆ ਜਾਂਦੇ ਦੂਏ ਦਿਨ ਉੱਠ ਕੇ।
ਹੂੰ ਹੂੰ
ਕੋਈ ਇੱਥੇ ਲੇਬਰ ਦੀ ਸੁਣਵਾਈ ਨਹੀਂ, ਕਿੱਥੇ ਬੈਠਣ ਨੂੰ ਸਾਨੂੰ ਕੋਈ ਟਿਕਾਣਾ ਨਹੀਂ ਮੀਂਹ ਕਣੀ 'ਚ।
ਸਾਲ ਸਾਲ ਡੇਢ ਸਾਲ ਪਹਿਲਾਂ ਵੀ ਇੱਥੇ ਇਹਨਾਂ ਨੇ ਜੋ ਲੋਕ ਨੇ ਲੋਕਲ, ਇਹਨਾਂ ਨੇ ਮਤਲਬ ਆਬਜੈਕਸ਼ਨ ਲਾਈ ਸੀ, ਵਿਰੋਧ ਕੀਤਾ ਸੀਗਾ ਵੀ ਸਾਡੇ ਇਲਾਕੇ ਚੋਂ ਇਹ ਲੋਕ ਨਾ ਬੈਠਣ ਇੱਥੇ।
ਇੱਥੇ ਬਹੁਤ ਕੁਝ ਹੋਇਆ ਜੀ। ਇੱਥੇ ਪੁਲਿਸ ਕਰਮਚਾਰੀ ਵੀ ਆਏ ਆ ਤੇ ਉਹਨਾਂ ਨੇ ਭਜਾਇਆ ਇੱਥੋਂ, ਕਹਿੰਦੇ ਵੀ ਜਾਓ ਉਧਰ, ਤੁਸੀਂ ਆਪਦਾ ਕਿਤੇ ਹੋਰ ਅੱਡਾ ਕਰੋ। ਉੱਥੋਂ ਅਸੀਂ ਫਿਰ ਇੱਧਰ ਆ ਗਏ, ਉੱਥੋਂ ਫਿਰ ਇੱਧਰ ਆ ਗਏ ਤੇ ਲੋਕ ਭੇਜੀ ਜਾਂਦੇ ਜੀ, ਭਜਾਈ ਜਾਂਦੇ ਆ। ਹੁਣ ਕਰੀਏ ਕੀ, ਅਸੀਂ ਜਾਈਏ ਕਿਤੇ?
ਤੁਹਾਡੇ ਕੋਲ ਹੈਗਾ ਕੋਈ ਇੱਥੇ ਇਸ ਤਰ੍ਹਾਂ ਦਾ ਜਗ੍ਹਾ ਹੈਗੀ, ਅੱਡਾ ਹੈਗਾ ਵੀ ਜਿੱਥੇ ਤੁਸੀਂ ਬੈਠ ਸਕਦੇ ਹੋ? ਤੁਹਾਡੇ ਕੋਲ ਹੈਗਾ ਮੰਚ ਵੀ ਸਾਨੂੰ ਆਹ ਜਗ੍ਹਾ ਅੱਡਾ ਦਿੱਤਾ ਜਾਵੇ?
ਉਹ ਪਾਰਕ ਦੇ ਵਿੱਚ ਭੇਜਿਆ ਜਾਵੇ ਜੀ ਸਾਨੂੰ, ਪਾਰਕ ਦੇ ਵਿੱਚ ਬਹੁਤ ਵਧੀਆ ਜਗ੍ਹਾ।
ਰੋਡ ਦੇ ਉੱਪਰ ਹਨਾ?
ਹਾਂਜੀ, ਰੋਡ ਦੇ ਉੱਪਰ ਪਾਰਕ ਦੇ ਵਿੱਚ ਸਾਨੂੰ ਕੰਮ ਵੀ ਵਧੀਆ ਮਿਲੂਗਾ, ਸਾਡਾ ਰੁਜ਼ਗਾਰ ਵੀ ਚੱਲੂਗਾ।
ਬਿਲਕੁਲ ਜੀ, ਦੱਸਣਯੋਗ ਹੈ, ਉਹ ਜੋ ਪਾਰਕ ਬਣਿਆ ਹੋਇਆ ਉਹ ਹਾਈਵੇ ਦੀ ਜਗ੍ਹਾ ਤੇ ਬਣਿਆ ਹੋਇਆ, 88 ਲੱਖ ਰੁਪਏ, 88 ਲੱਖ ਰੁਪਏ ਦੀ ਲਾਗਤ ਨਾਲ ਬਣਿਆ ਹੋਇਆ।
ਹਾਂਜੀ ਹਾਂਜੀ
ਉੱਥੇ ਥਾਂ ਥਾਂ ਜੋ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ, ਰੇਹੜੀ ਵਾਲਿਆਂ ਨੇ ਕੀਤੇ ਹੋਏ ਨੇ, ਹੋਰ ਹੋਟਲਾਂ ਨੇ ਕੀਤੇ ਹੋਏ ਨੇ।
ਹਾਂਜੀ
ਅਗਰ ਉਹ ਜਗ੍ਹਾ ਮਜ਼ਦੂਰ ਭਰਾਵਾਂ ਨੂੰ ਦੇ ਦਿੱਤੀ ਜਾਂਦੀ ਆ ਤਾਂ ਉੱਥੋਂ ਸੌਖਾ
ਹਾਂਜੀ, ਆਉਣਾ ਜਾਣਾ ਵੀ ਸੌਖਾ ਸਾਨੂੰ, ਖਾਣ ਪੀਣ ਨੂੰ ਵੀ ਸੌਖਾ।
ਆਉਣਾ ਜਾਣਾ ਵੀ ਸੌਖਾ, ਕਿਉਂਕਿ ਇਹ ਜੋ ਜਗ੍ਹਾ ਇਹ ਸ਼ਹਿਰ ਦੇ ਵਿੱਚ ਵਿਚਾਲੇ ਹੈ।
ਹਾਂਜੀ ਹਾਂਜੀ,
ਤੋ ਤੁਹਾਡੀ ਮੰਗ ਹੈ ਵੀ ਤੁਹਾਨੂੰ ਉਹ ਪਾਰਕ ਵਿੱਚ ਤੁਹਾਨੂੰ ਸ਼ੈੱਡ ਲਗਾ ਕੇ।
ਪਾਰਕ ਦੇ ਵਿੱਚ ਦਿੱਤਾ ਜਾਵੇ ਸ਼ੈੱਡ ਪਾ ਕੇ ਸਾਨੂੰ। ਹਾਂਜੀ, ਪਾਣੀ ਪੂਣੀ ਦਾ ਸਾਧਨ ਹੋਣਾ ਚਾਹੀਦਾ। ਠੀਕ ਹੈ ਜੀ, ਇਹੋ ਜਿਹਾ ਕੁਛ ਹੋਣਾ ਚਾਹੀਦਾ। ਜਿਹੜੇ ਭਰਾਵਾਂ ਨੂੰ ਕੰਮ ਨਹੀਂ ਮਿਲਦਾ ਹਫ਼ਤਾ ਹਫ਼ਤਾ, ਉਹਨਾਂ ਨੂੰ ਪੈਸੇ ਵੀ ਦੇਣੇ ਚਾਹੀਦੇ ਗੌਰਮੈਂਟ ਨੂੰ। ਹਾਂ।
ਸੋ ਇਹ ਮਜ਼ਦੂਰਾਂ ਦੀ ਤਰਾਸਦੀ ਹੈ ਜੀ। ਇਹਨਾਂ ਦੀ ਮੰਗ ਹੈ ਕਿ ਇਹਨਾਂ ਨੂੰ ਜੋ ਜੀਟੀ ਰੋਡ ਜੋ ਨੈਸ਼ਨਲ ਹਾਈਵੇ 44 ਦੇ ਨਜ਼ਦੀਕ ਬਣਿਆ ਹੋਇਆ ਪਾਰਕ ਹੈ, ਉੱਥੇ ਜਗ੍ਹਾ ਦਿੱਤੀ ਜਾਵੇ, ਟੈਂਪਰੇਰੀ ਤੌਰ ਤੇ ਸ਼ੈੱਡ ਬਣਾਇਆ ਜਾਵੇ, ਪਾਣੀ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਸਾਡੇ ਮਜ਼ਦੂਰ ਭਰਾ ਨੇ ਸਾਡੇ ਜੀਵਨ ਦਾ, ਸਾਡੇ ਸਮਾਜ ਦਾ ਬਹੁਤ ਹੀ ਅਹਿਮ ਹਿੱਸਾ ਨੇ। ਇਹਨਾਂ ਦੀਆਂ ਮੰਗਾਂ ਨੂੰ ਅਣਗੌਲਿਆ ਕਰ ਦਿੱਤਾ ਜਾਂਦਾ ਹੈ। ਅਕਸਰ ਹੀ ਦੇਖਣ ਵਿੱਚ ਆਇਆ ਕਿ ਰਾਜਨੀਤਿਕ ਪਾਰਟੀਆਂ ਇਹਨਾਂ ਨੂੰ ਵੋਟ ਬੈਂਕ ਦੇ ਤੌਰ ਤੇ ਇਸਤੇਮਾਲ ਕਰਦੀਆਂ ਨੇ। ਸਾਡੇ ਮਜ਼ਦੂਰ ਭਰਾਵਾਂ ਦੇ ਆਰਥਿਕ ਹਾਲਾਤ ਇੰਨੇ ਮਜ਼ਬੂਤ ਨਹੀਂ ਹੁੰਦੇ, ਇਸ ਕਰਕੇ ਵੋਟਾਂ ਦੇ ਵਿੱਚ ਵੀ ਇਹਨਾਂ ਨੂੰ ਲਾਲਚ ਦੇ ਕੇ ਇਹਨਾਂ ਦੀਆਂ ਵੋਟਾਂ ਇੱਕ ਪਾਸੇ ਭੁਗਤਾ ਲਈਆਂ ਜਾਂਦੀਆਂ ਨੇ। ਜਦੋਂ ਇਹਨਾਂ ਨੂੰ ਸਹੂਲਤਾਂ ਦੇਣ ਦੀ ਗੱਲ ਆਉਂਦੀ ਹੈ ਤਾਂ ਸਰਕਾਰ ਇਹਨਾਂ ਵੱਲ ਮੂੰਹ ਨਹੀਂ ਕਰਦੀ।